ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਫੇਰ ਥੋੜ੍ਹੀ ਜਿਹੀ ਉਹੀ ਦਿੱਕਤ ਹੋ ਜਾਂਦੀ ਹੈ ਦਵਾਈਆਂ ਦੇ ਨਾਲ, ਗਰਮੀ ਬਾਹਲੀ ਹੈ ਤੇ ਉਲਟੀਆਂ ਵਗੈਰਾ ਲੱਗ ਜਾਂਦੀਆਂ ਨੇ, ਲੀਵਰ 'ਚ ਦਿੱਕਤ ਆਉਣ ਲੱਗ ਜਾਂਦੀ ਹੈ। ਫਿਰ ਨਾਲ ਹੀ ਠੰਡੀਆਂ ਬੋਤਲਾਂ, ਨਾਲ ਹੀ ਗਰਮ ਦਵਾਈਆਂ, ਸਾਰਾ ਕੁਛ ਮਿਕਸ। ਅੱਜ ਫੇਰ ਸਵੇਰ ਤੋਂ ਸਿਹਤ ਖਰਾਬ ਸੀ।
ਹੁਣ ਜੀ ਜਾ ਠੀਕ ਹੋ ਗਿਆ?
ਹੁਣ ਥੋੜ੍ਹਾ ਜਿਹਾ, ਹਾਂ।
ਉਲਟੀ ਕਰਕੇ ਮੈਂ ਕਿਹਾ।
ਐਵੇਂ ਐਵੇਂ ਹੈ, ਨਹੀਂ ਤਾਂ ਇਹ ਚੀਜ਼ਾਂ ਕੱਚਾ ਹੀ ਹੋਈ ਜਾਂਦਾ।
ਹਾਂ, ਜਦੋਂ ਉਲਟੀ ਬਣ ਜਾਂਦੀ ਅੰਦਰ, ਹਨਾ?
ਜਦੋਂ ਬੋਤਲ ਲੱਗ ਜਾਂਦੀ ਹੈ, ਫਿਰ ਥੋੜ੍ਹਾ ਥੋੜ੍ਹਾ ਇੰਝ ਲੱਗਣ ਲੱਗ ਜਾਂਦਾ ਵੀ ਸੈੱਟ ਹੈ। ਲਵਾਉਣੀ ਬੋਤਲ ਔਖੀ ਹੈ।
ਹੋਰ।
ਸਾਰੀਆਂ ਬਾਹਾਂ 'ਚ, ਹੱਥਾਂ 'ਚ ਗਲੀਆਂ ਕਰ ਰੱਖੀਆਂ ਨੇ ਬੋਤਲਾਂ ਨੇ।
ਊਂ ਵੀ ਅੱਖਾਂ ਜਿਹੀਆਂ ਜਿਵੇਂ ਕਾਲੀਆਂ ਕਾਲੀਆਂ ਹੋ ਗਈਆਂ।
ਉਹ ਤਾਂ ਫਿਰ ਹੁਣ ਜਦੋਂ ਅੰਦਰ ਕੋਈ ਦਿੱਕਤ ਹੁੰਦੀ ਹੈ, ਫਿਰ ਹੋ ਜਾਂਦਾ। ਹਾਂ ਸੱਚ, ਮੈਨੇ ਇੱਕ ਕਮੈਂਟ ਦਾ ਵੀ ਆਨਸਰ ਕਰਨਾ ਸੀ। ਚਲੋ ਕੋਈ ਗੱਲ ਨਹੀਂ, ਇਹ ਤਾਂ ਚੱਲਦੀਆਂ ਰਹਿੰਦੀਆਂ ਚੀਜ਼ਾਂ, ਇਹਨਾਂ ਨੂੰ ਇੰਨਾ ਕੋਈ ਸੀਰੀਅਸ ਲੈਣ ਦੀ ਜ਼ਰੂਰਤ ਨਹੀਂ ਹੁੰਦੀ ਗੀ। ਇਹ ਤਾਂ ਜਿਵੇਂ ਜਿਵੇਂ ਜ਼ਿੰਦਗੀ ਆਪਣੀ ਉੱਪਰ ਨੀਚੇ ਅਪ ਡਾਊਨ ਹੁੰਦੀ ਹੋਈ ਰਹਿੰਦੀ ਹੈ, ਕਦੇ ਵਾਧੇ, ਕਦੇ ਘਾਟੇ, ਕਦੇ ਬਿਮਾਰੀਆਂ, ਕਦੇ ਠੀਕ ਆ। ਤੇ ਇੱਕ ਕਮੈਂਟ ਆਇਆ ਸੀ ਮੈਨੂੰ, ਮੈਨੇ ਮਤਲਬ ਬਲੈਕ ਜਿਹੇ ਕਲਰ ਦਾ ਸੂਟ ਪਾ ਰੱਖਿਆ, ਉਹਦੇ 'ਤੇ ਮੈਨੂੰ ਦੱਸਿਆ ਕਿ ਤੁਹਾਡੇ ਲਈ ਸੂਤੀ ਕੱਪੜੇ ਸਭ ਤੋਂ ਬੈਸਟ ਨੇ ਤੇ ਵੀ ਮਤਲਬ ਇਹ ਕੱਪੜੇ ਬਹੁਤ ਵੀ ਖਤਰਨਾਕ ਨੇ। ਸਹੀ ਹੈ ਬਿਲਕੁਲ। ਇਹ ਤਾਂ ਜਿਵੇਂ ਹੁਣ ਮੇਰੇ ਪਹਿਲਾਂ ਦੇ ਲਏ ਵੇ ਨੇ ਕੱਪੜੇ, ਤਾਂ ਮੈਂ ਕਦੇ ਨਾ ਕਦੇ ਜਿਵੇਂ ਥੋੜ੍ਹੇ ਟਾਈਮ ਦੀ ਕੋਈ ਵੀਡੀਓ ਬਣਾਉਣੀ ਹੁੰਦੀ ਹੈ ਤਾਂ ਪਾ ਲੈਂਦੀ ਹਾਂ, ਤੇ ਵੀ ਮਤਲਬ ਐਵੇਂ ਨਹੀਂ ਹੈਗਾ ਵੀ ਲੌਂਗ ਟਾਈਮ ਪਾ ਕੇ ਰੱਖਦੀ ਹਾਂ। 2 ਘੰਟੇ ਵੀ ਮੈਂ ਲਗਾਤਾਰ ਮੈਂ ਖੁਦ ਹੀ ਨਹੀਂ ਪਾ ਕੇ ਰੱਖ ਸਕਦੀ। ਜਿਹੜਾ ਡਾਕਟਰ ਕਹਿੰਦੇ ਵੀ ਨੇ ਤੇ ਅੱਗੇ ਆਪਾਂ ਨੂੰ ਖੁਦ ਵੀ ਪਤਾ ਹੈਗਾ ਵੀ ਜਿੰਨੇ ਹੋ ਸਕਦਾ ਉਨੇ ਕੰਫਰਟੇਬਲ ਕੱਪੜੇ ਪਾ ਕੇ ਰੱਖੀਏ। ਮੈਂ ਬਿਲਕੁਲ ਕੰਫਰਟੇਬਲ ਹੀ ਪਾ ਕੇ ਰੱਖਦੀ ਹਾਂ, ਜ਼ਿਆਦਾਤਰ ਮੇਰੇ ਲੋਅਰ ਸੂਟ ਹੀ ਪਾਇਆ ਹੁੰਦਾ ਹੈਗਾ। ਤੇ ਜਦੋਂ ਕਈ ਵਾਰ ਕੋਈ ਐਵੇਂ ਵੀਡੀਓ ਮੈਨੇ ਬਣਾਉਣੀ ਹੋਵੇ ਵੀ ਹਾਂ ਕਿਸੇ ਨੇ ਕੋਈ ਚੀਜ਼ ਭੇਜੀ, ਕੋਈ ਬੈਸਟ ਜਿਹੀ ਵੀਡੀਓ, ਜਾਂ ਕਿਤੇ ਜਾਣਾ ਆਉਣਾ, ਫਿਰ ਸੂਟ, ਤੇ ਨਹੀਂ ਤਾਂ ਫਿਰ ਲੋਅਰ ਸੂਟ, ਕੰਫਰਟੇਬਲ ਕੱਪੜੇ। ਤੇ ਬਾਕੀ ਮੇਰੇ ਸਾਰੇ ਕੱਪੜੇ ਤਕਰੀਬਨ ਹੀ ਸੂਤੀ ਨੇਗੇ, ਕੋਈ ਨਾ ਕੋਈ ਸੂਟ ਵਿੱਚ ਇਸ ਤਰ੍ਹਾਂ ਦਾ ਹੁੰਦਾ ਹੈਗਾ। ਕੋਈ ਵਧੀਆ ਜਿਹਾ ਸੂਟ ਮੈਂ ਸਮਾਉਂਦੀ ਨਹੀਂ, ਮੈਂ ਸਮਾਉਂਦੀ ਸਾਰੇ ਸਸਤੇ ਸਸਤੇ ਸੂਤੀ ਸੂਟ।
ਹਨਾ ਮੰਮੀ?
ਹਾਂ, ਸੂਤੀ ਵਧੀਆ ਹੁੰਦੇ ਨੇ, ਠੰਡਾ ਕੱਪੜਾ ਹੁੰਦਾ ਸੂਤੀ।
ਹਾਂ, ਟੌਰ ਹੁੰਦੀ ਹੈ 5 ਮਿੰਟ ਦੀ ਤੇ ਫਿਰ ਬਾਅਦ ਚ ਸਿਹਤ ਖਰਾਬ ਹੋ ਜਾਂਦੀ ਹੈ। ਇਸ ਲਈ ਮੈਂ ਤਾਂ ਖੁਦ ਹੀ ਖਿਆਲ ਬਹੁਤ ਰੱਖਦੀ ਹਾਂ। ਪਰ ਜਿਹਨੇ ਮੈਨੂੰ ਵੀ ਮਤਲਬ ਇਹ ਕਮੈਂਟ ਕਰਿਆ, ਮੈਨੂੰ ਬਹੁਤ ਵੀ ਜਿਵੇਂ ਆਪਣੇ ਪੇਰੈਂਟਸ ਵਰਗੀ ਲਾ ਲਓ, ਆਪਦੇ ਘਰਦਿਆਂ ਵਰਗੀ, ਫੈਮਿਲੀ ਵਰਗੀ, ਐਵੇਂ ਜਿਹੀ ਦੀ ਗੱਲ ਫੀਲ ਹੋਈ ਵੀ ਇੰਨਾ ਜ਼ਿਆਦਾ ਫਿਕਰ ਵੀ ਜਿਵੇਂ ਆਪਣੀ ਫੈਮਿਲੀ ਵਾਂਗੂ। ਬਹੁਤ ਵਧੀਆ ਲੱਗਿਆ ਮੈਨੂੰ ਤੁਹਾਡਾ ਕਮੈਂਟ ਤੇ ਮੈਂ ਜ਼ਰੂਰ ਤੋਂ, ਹਾਂ, ਗਰਮੀ ਗਰਮੀ ਜ਼ਰੂਰ ਤੋਂ ਕੋਸ਼ਿਸ਼ ਕਰੂੰਗੀ ਕਿ ਮੈਂ ਕੋਈ ਵੀ ਇਸ ਤਰ੍ਹਾਂ ਦਾ ਕੱਪੜਾ ਨਾ ਪਾਵਾਂ। ਤੇ ਬਾਕੀ ਤਬੀਅਤ 2 ਦਿਨ ਹੋ ਗਏ ਵੈਸੇ ਤਾਂ ਖਰਾਬ ਹੋਈ ਨੂੰ, ਪਰ ਫਿਰ ਵੀ ਅੱਜ ਸਵੇਰ ਦੀ ਜ਼ਿਆਦਾ ਚੱਲ ਰਹੀ ਹੈ। ਬਾਕੀ ਮੈਂ ਜਦੋਂ ਥੋੜ੍ਹੀ ਬਹੁਤ ਖਰਾਬ ਹੁੰਦੀ ਹੈ, ਉਦੋਂ ਮੈਂ ਗੌਰਦੀ ਵੀ ਨਹੀਂ ਹੁੰਦੀ, ਉਦੋਂ ਮੈਨੂੰ ਐਵੇਂ ਹੁੰਦਾ ਵੀ ਚੱਲ ਕੋਈ ਨਹੀਂ, ਆਪੇ ਠੀਕ ਹੋ ਜੂ। ਜਦੋਂ ਹੌਲੀ ਹੌਲੀ ਐਵੇਂ ਹੁੰਦਾ ਹੈਗਾ ਵੀ ਹੁਣ ਤਾਂ ਵਾਧਾ ਜ਼ਿਆਦਾ ਵੱਧ ਗਿਆ, ਹੁਣ ਤਾਂ ਵੀ ਕਿਸੇ ਤੋਂ ਦਵਾਈ ਲੈਣੀ ਪਊਗੀ, ਤੇ ਫਿਰ ਉਸੇ ਟਾਈਮ ਹੀ ਮੈਨੂੰ ਹੁੰਦਾ ਹੈਗਾ ਵੀ ਦਵਾਈ ਲੈ ਲਾਂ। ਜਦੋਂ ਜਮੀ ਐਵੇਂ ਹੋ ਜੇ ਵੀ ਹੁਣ ਤਾਂ ਮੈਂ ਮਰੂੰਗੀ,
ਉਦੋਂ ਦਵਾਈ ਲੈਣੀ ਹੈ।
ਹਾਂ, ਉਦੋਂ ਦਵਾਈ ਲੈਣੀ ਆ, ਸਹੀ ਗੱਲ ਹੈ।
ਦਵਾਈਆਂ ਹੋਰ ਹੀ ਲੋਟ ਨਹੀਂ ਆਉਂਦੀਆਂ। ਆਹੀ ਬਹੁਤ ਦਵਾਈਆਂ ਨੇ, ਨਾਲੇ ਤੇਜ਼ ਦਵਾਈਆਂ।
ਗਰਮੈਸ਼ ਕਰ ਜਾਂਦੀਆਂ ਨੇ, ਤਾਂ ਹੀ ਤਾਂ ਲੀਵਰ ਨੂੰ ਦਿੱਕਤ ਹੋ ਜਾਂਦੀ।
6-6 7-7 ਗੋਲੀਆਂ।
ਉੱਪਰ ਦੀ ਮੈਨੂੰ ਐ ਲੱਗਦਾ ਮੰਮੀ, ਜੇ ਨਾਰੀਅਲ ਪਾਣੀ ਵੀ ਪੀਂਦੇ ਰਹੋ, ਉਹਦੇ ਨਾਲ ਵੀ ਸੈੱਟ ਰਹਿੰਦਾ।
ਹਾਂ, ਲੈ।
ਫਿਰ ਟਾਈਮ ਤੇ ਆਪਾਂ ਭੁੱਲੇ ਜਾਂਦੇ ਆ। ਨਾਰੀਅਲ ਪਾਣੀ ਮੈਨੂੰ ਕਿਸੇ ਨੇ ਦੱਸਿਆ ਸੀ, ਇੱਕ ਮੈਨੂੰ ਦੱਸੀ ਸੀ ਨਾਲ ਕੱਚੀ ਦਾ ਗੁਣ ਵੀ ਇਹ ਚੀਜ਼ਾਂ ਵੀ ਤੁਸੀਂ ਲੈਂਦੇ ਰਿਹਾ ਕਰੋ, ਵੀ ਕੱਚੀ ਦਾ ਗੁਣ ਤਾਂ ਡੇਲੀ ਵਾਂਗੂ ਲਿਆ ਕਰੋ। ਪਰ ਫਿਰ ਉਹੀ ਗੱਲ ਹੋ ਜਾਂਦੀ ਹੈ, ਭੁੱਲ ਹੀ ਜਾਂਦੇ ਆ, ਦਿਮਾਗ 'ਚ ਨਹੀਂ।
ਨਾ ਭੁੱਲੀ ਕਿਉਂ, ਪਹਿਲਾਂ ਭਿਉਂਤੀ ਪਈ ਤੀ ਉਦਣ, ਤਾਂ ਵੀ ਉਲਟੀਆਂ ਲੱਗ ਗਈਆਂ, ਕਚੀਰਾ ਗੂੰਦੀ ਦਿੱਤੀ ਤੀ। ਉਹੀ ਨਿਕਲੀ ਗਈ ਗੂੰਦ ਆਥਣ ਫਿਰ ਤਾਂ ਨਹੀਂ ਫਿਰ ਮੈਂ ਭਿਉਂਤੀ ਹੈਗੀ, ਜੇ ਤਾਂ ਖਾਣੀ ਆ, ਹੁਣ ਵੀ ਭਿਉਂ ਦੂੰਗੀ ਮੈਂ ਤਾਂ।
ਫਿਰ ਨਫ਼ਰਤ ਪੈ ਜਾਂਦੀ ਹੈ। ਨਾ, ਹਜੇ ਤਾਂ ਸਹੀ ਗੱਲ ਹੈ, ਮੇਰੇ ਇਕੱਲੇ ਪਾਣੀ ਪੀਣ ਨੂੰ ਜੀ ਕਰਦਾ। ਹੋਰ ਕੋਈ ਚੀਜ਼ ਨਹੀਂ।
ਜਦੋਂ ਬਿਮਾਰ ਹੋ ਜਾਂਦੀ ਫਿਰ ਕਹਿ ਦਿੰਦੀ ਉਹੀ ਕੁਛ ਦਿਖੀ ਜਾਂਦਾ ਮੈਨੂੰ ਤਾਂ ਜਦੋਂ ਖਾ ਲਿਆ।
ਤੇ ਮੈਂ ਵੀ ਆ ਮੈਂ ਕਈ ਦਿਨਾਂ ਤੋਂ ਸੋਚ ਰਹੀ ਹਾਂ ਵੀ ਕੋਈ ਵੀਡੀਓ ਵਧੀਆ ਇੰਟਰਸਟਿੰਗ ਜਿਹੀ ਨਹੀਂ ਆ ਰਹੀ, ਵੀ ਜਿਹਦੇ 'ਚ ਕੋਈ ਇੰਟਰਸਟ ਜਿਹਾ ਬਣੇ, ਵੀ ਹੋਈਆਂ ਸਾਰੀਆਂ ਵੀ ਬੇਕਾਰ ਜਿਹੀਆਂ ਵੀਡੀਓ ਬਣ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕੋਈ ਇੰਟਰਸਟ ਨਹੀਂ, ਵੀ ਅਸੀਂ ਜਮਾਂ ਫਾਲਤੂ ਜਿਹੇ ਕੋਈ ਕੰਮ ਕਰਦੇ ਹਾਂ। ਮੇਰਾ ਵੀ ਬਹੁਤ ਜੀਅ ਕਰਦਾ ਹੈਗਾ ਵੀ ਮੈਂ ਕੋਈ ਵਧੀਆ ਬੈਸਟ ਜਿਹੀ ਵੀਡੀਓ ਬਣਾਵਾਂ, ਪਰ ਕੀ ਕਰਾਂ, ਮਤਲਬ ਹਾਲ ਫਿਲਹਾਲ ਜਿਹੜਾ ਚੱਲ ਰਿਹਾ ਹੈਗਾ, ਸਿਹਤ 'ਤੇ ਬਹੁਤ ਜ਼ਿਆਦਾ ਫੋਕਸ ਹੋ ਰਿਹਾ ਹੈਗਾ, ਸਿਹਤ ਠੀਕ ਨਹੀਂ ਰਹਿ ਰਹੀ। ਬਸ ਕਿਵੇਂ ਕਿਵੇਂ ਕਰਕੇ ਗਰਮੀ ਦੇ 2 ਮਹੀਨੇ ਨਿਕਲ ਜਾਣ, ਫਿਰ ਇਸ ਤੋਂ ਬਾਅਦ ਤਾਂ ਸਾਰਾ ਕੁਛ ਬੈਸਟ ਹੀ ਕਰਾਂਗੇ।
ਕਿਉਂਕਿ ਹੁਣ ਤਾਂ ਮੈਂ ਐਕਸਰਸਾਈਜ਼ਾਂ ਕਰਨ ਦਾ ਸੋਚਦੀ ਹਾਂ, ਜਿੰਮ ਸਾਈਕਲ ਚਲਾਉਣ ਦਾ ਸੋਚਦੀ ਹਾਂ। ਜਿਸ ਟਾਈਮ ਮਤਲਬ ਮੇਰੇ ਦਿਮਾਗ 'ਚ ਇਹ ਚੀਜ਼ਾਂ ਚੱਲਦੀਆਂ ਨੇ, ਉਦੋਂ ਹੀ ਥੋੜ੍ਹੇ ਟਾਈਮ ਬਾਅਦ ਹੀ ਸਿਹਤ ਖਰਾਬ ਹੋ ਜਾਂਦੀ ਹੈ ਵੀ ਉੱਠਿਆ ਹੀ ਨਹੀਂ ਜਾਂਦਾ। ਸੋ ਫਿਰ ਦੇਖੋ ਤੁਸੀਂ 2 ਮਹੀਨੇ ਬਸ, ਪਰਮਾਤਮਾ 2 ਮਹੀਨੇ ਮੰਗ ਮੈਂ ਇੱਕ ਵਾਰ ਲਾਸਟ ਟਾਈਮ ਇੱਕ ਮੌਕਾ ਦੇ ਦੇ। ਤੇ ਮੰਮੀ ਹਰ ਵਾਰ ਕਹਿੰਦੀ ਹੁੰਦੀ ਹਾਂ ਮੈਂ ਵੀ ਰੱਬ ਬਸ ਇੱਕ ਮੌਕਾ ਦੇ ਦੇ। ਤੇ ਬਸ ਹੁਣ ਮੰਗ ਮੇ ਰੱਬ 2 ਮਹੀਨੇ ਦੇ ਦੇ। ਜੇ 2 ਮਹੀਨੇ ਸੌਖੇ ਨਿਕਲ ਗਏ, ਬਸ ਇਸ ਤੋਂ ਬਾਅਦ ਤਾਂ ਫਿਰ ਵਧੀਆ ਤੋਂ ਵਧੀਆ ਵੀਡੀਓ, ਘੈਂਟ ਘੈਂਟ ਐਕਸਰਸਾਈਜ਼ਾਂ, ਡੇਲੀ ਕੁਛ ਨਾ ਕੁਛ ਨਵਾਂ ਕਰਦੇ ਹੋਏ ਦਿਖਾ ਕਰਾਂਗੇ। ਹੁਣ ਤਾਂ ਮੈਂ ਵੈਸੇ ਵੀ ਬਲੌਗਿੰਗ ਵੀ ਮਤਲਬ ਕਰੀ ਦੀ ਕਿਵੇਂ ਆ, ਉਹ ਚੀਜ਼ ਵੀ ਮਤਲਬ ਮੈਂ ਬਹੁਤ ਦੇਖੀ ਵੀ ਕਿਹੜੀਆਂ ਚੀਜ਼ਾਂ 'ਚ ਇੰਟਰਸਟ ਪੈਂਦਾ। ਸੇਮ ਸੇਮ ਹੁਣ ਕਿਸੇ ਨਾ ਕਿਸੇ ਨੂੰ ਚੱਕ ਕੇ ਕਾਪੀ ਕਰਨਾ ਸਟਾਰਟ ਕਰਾਂਗੇ। ਬਾਕੀ ਬਸ ਫਿਰ ਮੈਂ ਤਾਂ ਉਹੀ ਗੱਲ ਹੈ, ਮੇਰੇ ਲਈ ਇੱਕੋ ਹੀ ਗੱਲ ਹੈ ਵੀ ਤੁਹਾਡਾ ਪਿਆਰ ਤੇ ਦੁਆਵਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਾਰੇ ਜਣੇ ਨੇ ਦੁਆ ਕਰਨੀ ਹੈ ਵੀ ਮਮਤਾ ਠੀਕ ਹੋ ਜੇ ਤੇ ਸਾਡੇ ਲਈ ਨਵੇਂ ਨਵੇਂ ਵੀਡੀਓ ਬਣਾਵੇ ਤੇ ਅਸੀਂ ਉਹਦੀਆਂ ਨਵੀਂ ਨਵੀਆਂ ਵੀਡੀਓ ਦੇਖ ਕੇ ਨਵੇਂ ਨਵੇਂ ਕਮੈਂਟ ਕਰੀਏ। ਠੀਕ ਹੈ ਮੰਮੀ?
ਹੋ ਜਾਏਗੀ, ਹੋ ਜਾਏਗੀ। ਤੂੰ ਤਾਂ ਸਭ ਦਾ ਪਿਆਰਾ ਜਿਹਾ ਸ਼ੇਰ ਦਾ ਪੁੱਤ ਹੈਗਾ।
ਨਾ, ਇਹ ਤਾਂ ਮੈਂ ਠੀਕ ਹੀ ਹਾਂ।
ਹਾਂ।
ਐਵੇਂ ਨਹੀਂ ਮੈਨੂੰ ਹੋ ਰਿਹਾ ਵੀ ਮੈਂ ਮਰੂੰਗੀ। ਐਂ ਤਾਂ ਮੈਨੂੰ ਪਤਾ ਵੀ ਮੈਂ ਠੀਕ ਹਾਂ, ਮੈਨੂੰ ਨਹੀਂ ਕੋਈ ਹੁੰਦਾ।
ਨਾ, ਮਰਨਾ ਵੀ ਨਹੀਂ, ਕਿਉਂ ਮਰਨੇਗਾ? ਐਂ ਸੋਚ ਕੇ ਦੇਖ ਵੀ ਮੇਰੀ ਮਾਂ ਦਾ ਕੀ ਬਣੂਗਾ ਜੇ ਮੈਨੂੰ ਕੁਛ ਹੋ ਗਿਆ।
ਹੋਰ ਸਹੀ ਗੱਲ ਹੈ, ਬਹੁਤ ਦਾ ਸੋਚਦੀ ਹਾਂ।
ਹੋਰ।
ਬਹੁਤ ਮਾਵਾਂ ਨੇ, ਬਹੁਤ ਮਾਵਾਂ ਨੇ, ਬਹੁਤ ਭੈਣਾਂ ਨੇ, ਬਹੁਤ ਭਰਾ ਨੇ।
ਹਾਂ, ਬਹੁਤ ਸਾਰੀ ਫੈਮਿਲੀ ਹੈ ਹੁਣ ਤਾਂ।
ਬਹੁਤ ਵੱਡੀ ਫੈਮਿਲੀ ਹੈ।
ਹਾਂ।
ਪਰ ਚੈਨਲ ਮੇਰਾ ਹਜੇ ਤੱਕ ਮੋਨੋਟਾਈਜ਼ ਨਹੀਂ ਹੋਇਆ, ਇੰਨੀ ਵੱਡੀ ਫੈਮਿਲੀ ਹੈ।
ਚੱਲ ਕੋਈ ਨਾ, ਹੋ ਜਾਊਗਾ।
ਸਹੀ ਗੱਲ ਹੈ, ਸਾਰੇ ਜਣੇ ਇੱਕ ਇੱਕ ਵੀਡੀਓ ਨੂੰ ਦੋ ਦੋ ਵਾਰ, ਚਾਰ ਚਾਰ ਵਾਰ ਦੇਖਣ। ਵਿਚਾਰੇ ਵੀ ਕੀ ਕਰਨ, ਵੀਡੀਓ ਹੀ ਨਹੀਂ ਚੱਜ ਦੀ ਹੁੰਦੀ।
ਹੋਰ।
ਵੀਡੀਓ ਨਹੀਂ ਆਪਾਂ ਵਧੀਆ ਬਣਾਉਂਦੇ, ਆਪਾਂ ਨੇ ਕਿਹੜਾ ਸਿੱਖਿਆ ਹੈ ਕੋਈ ਕੰਮ।
ਕੰਮ ਸਿੱਖਿਆ ਵੀ, ਨਾਲੇ ਫਿਰ ਹੁਣ ਗਰਮੀ ਚ ਇੰਨੀ ਚ ਬਾਹਰ ਕੁਛ ਕਰ ਨਹੀਂ ਨਾ ਸਕਦੀ ਪੁੱਤ।
ਹੋਰ ਇੱਕ ਆਹ ਇੰਨੀਆਂ ਇੰਨੀਆਂ ਮੱਖੀਆਂ।
ਹੋਰ।
ਜਿੱਥੇ ਬਹਿ ਜਾ ਉੱਥੇ ਮੱਖੀਆਂ ਹੀ ਮੱਖੀਆਂ ਆਈ ਜਾਂਦੀਆਂ ਨੇ। ਸੋ ਇਹ ਤਾਂ ਜਮਾ ਸਲੋ ਸਲੋ ਲੱਗੂਗੀ ਬੋਤਲ ਮੇਰੇ। ਕਾਫੀ ਟਾਈਮ ਲੱਗ ਜੂ ਇਸ ਤੇ ਤਾਂ।
ਹੋਰ, 9 ਵਜੇ।
ਮੈਨੂੰ ਲੱਗਦਾ ਮੈਨੂੰ ਪੈਣਾ ਚਾਹੀਦਾ ਹੈ ਮੰਮੀ।
ਹਾਂ, ਪੈ ਜਾ, 9 ਵਜੇ ਤੋਂ ਪਹਿਲਾਂ ਨਹੀਂ ਲੱਗਦੀ, 9 ਵਜੇ ਤੋਂ ਉੱਤੇ ਹੋ ਜੂ ਟਾਈਮ।
ਹੈਂ?
ਹਾਂ, ਖੜ ਜਾ, ਖੜ ਜਾ, ਮੈਂ ਬਾਂਹ ਫੜ ਕੇ ਉਹ ਕਰ ਦੇਣੀ, ਖੜ ਜਾ, ਆਪੇ ਨਾ ਹਲਾ, ਆਪੇ ਨਾ ਹਲਾ, ਮੈਂ ਬਾਂਹ ਫੜ ਕੇ ਉਹ ਕਰੂੰਗੀ, ਖੜ ਜਾ, ਪਾ ਦਿੰਨੀ ਹਾਂ ਤੈਨੂੰ।
ਬਸ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਵੀ ਜ਼ਿੰਦਗੀ ਉੱਪਰ ਨੀਚੇ ਉੱਪਰ ਨੀਚੇ ਚੱਲ ਰਹੀ, ਇੱਕ ਸਥਾਨ 'ਤੇ ਸਾਹ ਨਾਲ ਸਾਹ ਚੱਲ ਰਹੇ ਨੇ, ਪਰ ਫਿਰ ਵੀ ਆਪਦੇ ਵੱਲੋਂ ਕੁਛ ਨਾ ਕੁਛ ਨਵਾਂ ਕਰਨ ਦਾ ਟਰਾਈ ਕਰਦੇ ਰਹਿੰਦੇ ਹਾਂ ਵੀ ਕਰੀਏ ਕੁਛ ਨਾ ਕੁਛ। ਮੇਰੀਆਂ ਤਾਂ ਵਿਚਾਰੀਆਂ ਮਿਰਚਾਂ 'ਚ ਵੀ ਇੰਨੇ ਕੱਖ ਹੋ ਗਏ, ਮੈਨੂੰ ਤਾਂ ਉਹਨਾਂ 'ਤੇ ਵੀ ਫਿਕਰ ਬਹੁਤ ਰਹਿੰਦੀ ਹੈ ਵੀ ਮਿਰਚਾਂ 'ਚੋਂ ਮੈਂ ਕੱਖ ਵੀ ਕੱਢਣੇ ਨੇ, ਪਾਣੀ ਵੀ ਲਾਉਣਾ ਸੀ ਉਹਨਾਂ ਨੂੰ। ਮੈਨੂੰ ਲੱਗਦਾ ਮੇਰੀ ਮਾਂ ਨੇ ਉਸ ਤੋਂ ਬਾਅਦ ਪਾਣੀ ਵੀ ਨਹੀਂ ਲਾਇਆ, ਲਾਇਆ ਨਹੀਂ ਹਨਾ ਮੰਮੀ? ਜਮਾਂ ਸੁੱਕੀ ਪਈਆਂ ਨੇ।
ਨਾ, ਲਾਇਆ ਨਹੀਂ ਹੈਗਾ।
ਮੈਂ ਮੇਰੀ ਮਿਰਚਾਂ ਵੀ ਰਮਾਉਣੀਆਂ ਨੇ ਅਤੇ ਮੇਰੀ ਹਲਦੀ ਨੂੰ ਵੀ ਪਾਣੀ ਦੇਣਾ ਹੈਗਾ। ਮੇਰੇ ਤਾਂ ਵਿਚਾਰੇ ਪੌਦੇ ਵੀ ਮੇਰੀ ਉਡੀਕ ਕਰ ਰਹੇ ਨੇ।
ਗਰਮੀ।
ਸੋ ਸਾਰੇ ਜਣੇ, ਮੰਮੀ ਰੋਟੀ ਕਿੰਨੇ ਵਜੇ ਬਣਾਏਂਗੀ?
ਜਦੋਂ ਤੂੰ ਕਹੇਂਗੀ ਵੀ ਬਣਾ ਲੈ ਮੰਮੀ, ਉਹਦੀ ਬਣਾਉਂਗੀ। ਮੈਂ ਤਾਂ ਕਹਿ ਧਰੀ ਤੀ, ਮੈਂ ਕਿਹਾ ਬਣਾ ਲੈਂਦੀ ਹਾਂ ਰੋਟੀ ਪਹਿਲਾਂ ਪਹਿਲਾਂ। ਤੂੰ ਤਾਂ ਕਹਿੰਦੀ ਉਰੀ ਪੈ ਜਾ ਮੇਰੇ ਨਾਲ ਕਹਿੰਦੀ।
ਹਾਂ, ਮੈਨੂੰ ਨਾ ਇਕੱਲੇ ਬੈਠੇ ਬੈਠੇ ਫਿਰ ਮੇਰੇ ਨਾ ਉਹੀ ਨੈਗੇਟਿਵ ਚੀਜ਼ਾਂ ਹੀ ਚੱਲਣ ਲੱਗ ਜਾਂਦੀਆਂ ਨੇ ਦਿਮਾਗ 'ਚ। ਹੁਣ ਤਾਂ ਵੈਸੇ ਮੈਂ ਨਾ ਆਪਦੇ ਭੈਣ ਭਾਈਆਂ ਨਾਲ, ਆਪਦੀ ਫੈਮਿਲੀ ਨਾਲ ਗੱਲ ਕਰਕੇ ਵਧੀਆ ਲੱਗਦਾ ਸੋ ਸਭ ਨੂੰ।
ਹਾਂ।